243 ਘੰਟੇ ਦਾ ਮਹਾਯੱਗ ਸਾਡੇ ਸਿੰਗਲਾ ਅੰਕਲੇਵ ਦੇ ਵਿੱਚ, ਲੁਧਿਆਣਾ ਦੇ ਵਿੱਚ ਹੋ ਰਿਹਾ ਹੈ ਤੇ ਸਾਰਿਆਂ ਨੂੰ ਖੁੱਲ੍ਹਾ ਨਿਯੋਤਾ ਹੈ ਜੀ, ਸਾਰੇ ਆਓ ਤੇ ਉੱਥੇ ਆਹੂਤੀ ਪਾਓ।
ਜਦੋਂ ਤੁਸੀਂ ਇੱਥੇ ਖੁਦ ਸੇਵਾ ਕਰਦੇ ਹੋ, ਕਿਸ ਤਰੀਕੇ ਦਾ ਮਹਿਸੂਸ ਹੁੰਦਾ ਇੱਥੇ ਸੇਵਾ ਕਰਦੇ ਹੋਇਆਂ, ਜਿਹੜੇ ਸ਼ਰਧਾਲੂ ਆਉਂਦੇ ਨੇ ਉਹਨਾਂ ਦੀ ਸੇਵਾ ਕਰਦੇ ਹੋਏ?
ਦੇਖੋ, ਅਸੀਂ ਤਾਂ ਮਾਂ ਦੇ ਲਾਡਲੇ ਹਾਂ ਜੀ, ਅਸੀਂ ਤਾਂ ਮਾਂ ਨੇ ਜੋ ਕੰਮ ਦੇਣਾ ਸੀ ਉਹ ਕਰਾਂਗੇ ਜੀ। ਨਾਲੇ ਸਾਨੂੰ ਬੜਾ ਅੱਛਾ ਲੱਗਦਾ ਜਦੋਂ ਅਸੀਂ ਇੱਥੇ ਕੰਮ ਕਰਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦਾ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦਿਆਂ ਨੂੰ?
ਇਹ ਤਾਂ ਜੀ ਮਾਮਾ ਜੀ ਨੂੰ ਹੀ ਪਤਾ ਹੈ ਜੀ, ਜਦ ਦਾ ਮਾਮਾ ਜੀ ਨੇ ਲੜ ਲਾਇਆ ਤਦ ਦੇ ਲੱਗੇ ਹੋਏ ਆ ਜੀ। ਮੀਨਸ ਜਿੰਨਾ ਟਾਈਮ ਲਗਾਏਗੀ ਮਾਂ ਦੇ ਦਰ ਤੇ ਰਵਾਂਗੇ ਜੀ।
243 ਘੰਟਿਆਂ ਦਾ ਜਿਹੜਾ ਅਖੰਡ ਮਹਾਂਯੱਗ ਹੈ, ਸਿੰਗਲਾ ਇਨਕਲੇਵ ਮਾਤਾ ਬਗਲਾਮੁਖੀ ਧਾਮ ਵਿਖੇ ਹੋਣ ਜਾ ਰਿਹਾ ਹੈ। ਮੈਂ ਪਹਿਲੇ ਤਾਂ ਇਹਦੀ ਸਾਰਿਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ, ਨਾਲ ਹੀ ਅਪੀਲ ਕਰਨਾ ਚਾਹੁੰਦਾ ਕਿ ਵੱਧ ਚੜ੍ਹ ਕੇ ਇਸ ਯੱਗ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ ਤੇ ਆਪਣੇ ਆਪ ਨੂੰ ਨਿਹਾਲ ਕਰੋ। ਦੇਖੋ, ਇਹ ਮਹਾਮਾਈ ਦਾ ਕਾਰਜ ਹੈ ਜੀ, ਮਹਾਮਾਈ ਆਪ ਕਰਾਉਣ ਵਾਲੀ ਹੈ, ਉਹ ਆਪ ਸਾਕਸ਼ਾਤ ਇੱਥੇ ਵਿਰਾਜਮਾਨ ਹੈਗੇ ਹੈ। ਤੋ ਇਹ ਉਤਸ਼ਾਹ ਤਾਂ ਜਿਹੜਾ ਹੈਗਾ ਉਹ ਮਹਾਮਾਈ ਦੇ ਆਸ਼ੀਰਵਾਦ ਨਾਲ ਆਪੇ ਹੀ ਉਹਨਾਂ ਦੀ ਸੰਗਤਾਂ ਦੇ ਵਿੱਚ ਆਪੇ ਹੀ ਉਹਨਾਂ ਆਸ਼ੀਰਵਾਦ ਨਾਲ ਹੋ ਜਾਂਦਾ।
ਜੈ ਮਾਂ ਬਗਲਾਮੁਖੀ। 243 ਘੰਟੇ ਦਾ ਮਹਾਯੱਗ ਸਾਡੇ ਸਿੰਗਲਾ ਅੰਕਲੇਵ ਦੇ ਵਿੱਚ, ਲੁਧਿਆਣਾ ਦੇ ਵਿੱਚ ਹੋ ਰਿਹਾ ਹੈ ਤੇ ਸਾਰਿਆਂ ਨੂੰ ਖੁੱਲ੍ਹਾ ਨਿਯੋਤਾ ਹੈ ਜੀ, ਸਾਰੇ ਆਓ ਤੇ ਉੱਥੇ ਆਹੂਤੀ ਪਾਓ।
ਅੱਛਾ, ਜਦੋਂ ਤੁਸੀਂ ਇੱਥੇ ਖੁਦ ਸੇਵਾ ਕਰਦੇ ਹੋ, ਕਿਸ ਤਰੀਕੇ ਦਾ ਮਹਿਸੂਸ ਹੁੰਦਾ ਇੱਥੇ ਸੇਵਾ ਕਰਦੇ ਹੋਇਆਂ, ਜਿਹੜੇ ਸ਼ਰਧਾਲੂ ਆਉਂਦੇ ਨੇ ਉਹਨਾਂ ਦੀ ਸੇਵਾ ਕਰਦੇ ਹੋਏ?
ਦੇਖੋ, ਅਸੀਂ ਤਾਂ ਮਾਂ ਦੇ ਲਾਡਲੇ ਹਾਂ ਜੀ, ਅਸੀਂ ਤਾਂ ਮਾਂ ਨੇ ਜੋ ਕੰਮ ਦੇਣਾ ਸੀ ਉਹ ਕਰਾਂਗੇ ਜੀ। ਨਾਲੇ ਸਾਨੂੰ ਬੜਾ ਅੱਛਾ ਲੱਗਦਾ ਜਦੋਂ ਅਸੀਂ ਇੱਥੇ ਕੰਮ ਕਰਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦਾ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦਿਆਂ ਨੂੰ?
ਇਹ ਤਾਂ ਜੀ ਮਾਮਾ ਜੀ ਨੂੰ ਹੀ ਪਤਾ ਹੈ ਜੀ, ਜਦ ਦਾ ਮਾਮਾ ਜੀ ਨੇ ਲੜ ਲਾਇਆ ਤਦ ਦੇ ਲੱਗੇ ਹੋਏ ਆ ਜੀ। ਮੀਨਸ ਜਿੰਨਾ ਟਾਈਮ ਲਗਾਏਗੀ ਮਾਂ ਦੇ ਦਰ ਤੇ ਰਵਾਂਗੇ ਜੀ।
ਅੱਛਾ, ਜਦੋਂ ਦੇ ਤੁਸੀਂ ਇੱਥੇ ਆਉਣਾ ਸ਼ੁਰੂ ਕੀਤਾ, ਸੇਵਾ 'ਚ ਹਿੱਸਾ ਲੈਣਾ ਸ਼ੁਰੂ ਕੀਤਾ, ਤਾਂ ਉਸ ਤੋਂ ਬਾਅਦ ਤੁਹਾਡੇ ਜੀਵਨ ਦੇ ਵਿੱਚ ਕਿੰਨਾ ਕੁ ਬਦਲਾਅ ਜਿਹੜਾ ਉਹ ਦੇਖਣ ਨੂੰ ਮਿਲਿਆ?
ਬਹੁਤ ਵਧੀਆ ਰਿਹਾ ਜੀ। ਦੇਖੋ, ਮਾਂ ਮਾਈ ਦਾ ਆਸ਼ੀਰਵਾਦ ਫਲਦਾ ਹੀ ਹੁੰਦਾ, ਮਾਂ ਕਦੀ ਵੀ ਆਪਣੇ ਬੱਚੇ ਨੂੰ ਨਿਰਾਸ਼ ਨਹੀਂ ਕਰਦੀ। ਤੇ ਮਾਂ ਦੇ ਮੀਨਸ ਜਦੋਂ ਮਾਂ ਨੇ ਖੜੀ ਹੈ ਨਾ ਨਾਲ, ਤਾਂ it means ਬੱਚਾ ਰਾਜ਼ੀ ਹੈ।
ਤੇ ਜੇਕਰ ਕਿਸੇ ਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਪਰੇਸ਼ਾਨੀ ਹੈ, ਤੇ ਜੇਕਰ ਸੱਚੇ ਮਨ ਇੱਥੇ ਆ ਕੇ ਮੱਥਾ ਟੇਕਦਾ, ਮਾਤਾ ਰਾਣੀ ਦੇ ਕੋਲ ਮੱਥਾ ਟੇਕਦਾ, ਤਾਂ ਉਹਦੀ ਹਰੇਕ ਮਨੋਕਾਮਨਾ ਜਿਹੜੀ ਆ ਪੂਰੀ ਹੁੰਦੀ ਹੈ।
ਹਾਂਜੀ, ਪੂਰੀ ਪੂਰੀ ਹੁੰਦੀ ਹੈ ਜੀ, ਬਿਲਕੁਲ ਸੱਚ ਹੈ ਜੀ। ਇੱਥੇ ਮਾਂ ਆਪ ਆ ਕੇ ਪੂਰੀ ਪ੍ਰੋਪਰ ਉਹਦੀ ਮਨੋਕਾਮਨਾ ਪੂਰੀ ਕਰਦੀ ਹੈ, ਮੀਨਸ ਅਸੀਂ ਆਪ ਦੇਖਿਆ ਹੋਇਆ ਜੀ।
ਤੇ ਤੁਹਾਡੀ ਕੋਈ ਆਪਣੀ ਮਨੋਕਾਮਨਾ ਪੂਰੀ ਹੋਈ ਜਿਹੜੀ ਸਾਡੇ ਨਾਲ ਸਾਂਝੀ ਕਰਨੀ ਚਾਹੋ ਅੱਜ?
ਨਹੀਂ, ਦੇਖੋ, ਮਾਂ ਮਾਈ ਦਾ ਮੈਂ ਬੱਚਾ ਹੀ ਹਾਂ। ਦੇਖੋ, ਮਾਂ ਮਾਈ ਨੇ ਜੋ ਦਿੱਤਾ ਬਹੁਤ ਵਧੀਆ ਦਿੱਤਾ ਹੈ ਜੀ, ਬਹੁਤ ਖੁਸ਼ ਰੱਖਿਆ ਹੋਇਆ। ਜਦ ਦੇ ਅਸੀਂ ਮਾਂ ਮਾਈ ਦੇ ਲੜ ਲੱਗੇ ਹਾਂ, ਬਹੁਤ ਵਧੀਆ ਚੱਲ ਰਿਹਾ ਜੀ।
243 ਘੰਟਿਆਂ ਦਾ ਜਿਹੜਾ ਅਖੰਡ ਮਹਾਂਯੱਗ ਹੈ, ਸਿੰਗਲਾ ਇਨਕਲੇਵ ਮਾਤਾ ਬਗਲਾਮੁਖੀ ਧਾਮ ਵਿਖੇ ਹੋਣ ਜਾ ਰਿਹਾ ਹੈ। ਮੈਂ ਪਹਿਲੇ ਤਾਂ ਇਹਦੀ ਸਾਰਿਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ, ਨਾਲ ਹੀ ਅਪੀਲ ਕਰਨਾ ਚਾਹੁੰਦਾ ਕਿ ਵੱਧ ਚੜ੍ਹ ਕੇ ਇਸ ਯੱਗ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ ਤੇ ਆਪਣੇ ਆਪ ਨੂੰ ਨਿਹਾਲ ਕਰੋ।
ਅੱਛਾ, ਕਿਵੇਂ ਵੇਖਦੇ ਹੋ ਵੀ ਜਦੋਂ ਸਾਲ ਬਾਅਦ ਦੇ ਮਹਾਯੱਗ ਆਉਂਦਾ, ਤਾਂ ਜਿੱਦਾਂ ਹੀ ਮੀਨਸ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ, ਕਹਿ ਲਓ ਜਿਹੜਾ ਯੱਗ ਉਸ ਸਾਲ ਦਾ ਹੁੰਦਾ ਖਤਮ ਹੁੰਦਾ, ਤਾਂ ਨਵੇਂ ਯੱਗ ਦੀ ਜਿਹੜੀ ਤਿਆਰੀ ਸ਼ੁਰੂ ਹੋ ਜਾਂਦੀ ਹੈ, ਤਾਂ ਉਸਦੇ ਜਦੋਂ ਪ੍ਰਾਰੰਭ ਹੋਣਾ ਹੁੰਦਾ ਹੈ, ਬੜੀ ਉਤਸੁਕਤਾ ਵੀ ਹੁੰਦੀ ਹੋਏਗੀ ਉਸ ਸਮੇਂ।
ਦੇਖੋ, ਇਹ ਮਹਾਮਾਈ ਦਾ ਕਾਰਜ ਹੈ ਜੀ। ਮਹਾਮਾਈ ਆਪ ਕਰਾਉਣ ਵਾਲੀ ਹੈ, ਉਹ ਆਪ ਸਾਕਸ਼ਾਤ ਇੱਥੇ ਵਿਰਾਜਮਾਨ ਹੈਗੇ ਹੈ। ਤੋ ਇਹ ਉਤਸ਼ਾਹ ਤਾਂ ਜਿਹੜਾ ਹੈਗਾ ਉਹ ਮਹਾਮਾਈ ਦੇ ਆਸ਼ੀਰਵਾਦ ਨਾਲ ਆਪੇ ਹੀ ਉਹਨਾਂ ਦੀ ਸੰਗਤਾਂ ਦੇ ਵਿੱਚ ਆਪੇ ਹੀ ਉਹਨਾਂ ਆਸ਼ੀਰਵਾਦ ਨਾਲ ਹੋ ਜਾਂਦਾ। ਬਹੁਤ ਲੋਕਾਂ ਨੂੰ ਇਸ ਵੇਲੇ ਉਤਸੁਕਤਾ ਹੈਗੀ ਵੀ ਹੈ ਕਿ ਇਹ ਅਖੰਡ ਮਹਾਯੱਗ ਜਿਹੜਾ 243 ਘੰਟਿਆਂ ਦਾ ਹੋਣ ਜਾ ਰਿਹਾ, ਤੇ ਸਭ ਨੂੰ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਇਸ 'ਚ ਹਿੱਸਾ ਲਓ ਤੇ ਆਸ਼ੀਰਵਾਦ ਲਓ ਮਾਂ ਦਾ।
ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਇਸ ਧਾਮ ਦੇ ਨਾਲ ਜੁੜੇ ਹੋਏ, ਇੱਥੇ ਆ ਕੇ ਸੇਵਾ ਕਰਦੇ ਹੋਏ ਜਾਂ ਨਤਮਸਤਕ ਹੁੰਦੇ ਹੋਏ?
ਮਹਾਮਾਈ ਦੀ ਕਿਰਪਾ ਨਾਲ ਜਦੋਂ ਦਾ ਇਸ ਧਾਮ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਉਦੋਂ ਦਾ ਹੀ ਮੈਂ ਇਸ ਧਾਮ ਨਾਲ ਜੁੜਿਆ ਹੋਇਆ ਔਰ ਬੜੀ ਮਹਾਮਾਈ ਦੀ ਕਿਰਪਾ ਰਹੀ ਹੈ। ਜੋ ਇੱਥੋਂ ਮੰਗਿਆ, ਉਹਨਾਂ ਦੀ ਅਪਾਰ ਕਿਰਪਾ ਹੋਈ ਹੈ। ਹਰ ਮੇਰੀ ਮਨੋਕਾਮਨਾ ਮੇਰੀ ਉਹ ਪੂਰਨ ਹੋਈ ਹੈ।
ਅੱਛਾ, ਕੋਈ ਇੱਕ ਵਾਕਿਆ ਸਾਡੇ ਨਾਲ ਸਾਂਝਾ ਕਰਨਾ ਚਾਹੋ ਵੀ ਜੋ ਤੁਸੀਂ ਇੱਥੇ ਮਹਾਰਾਣੀ ਕੋਲ ਆ ਕੇ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਕੋਈ ਇੱਕ ਵਾਕਿਆ ਹੋਏ ਤਾਂ ਮੈਂ ਜ਼ਰੂਰ ਤੁਹਾਨੂੰ ਦੱਸਾਂ। ਮਤਲਬ ਤੁਸੀਂ ਤਾਂ ਇਹ ਆ ਵੀ ਤੁਸੀਂ ਮਨ ਦੇ ਵਿੱਚ ਕੋਈ ਧਾਰਨਾ ਲੈ ਕੇ ਆਓ, ਇੱਥੇ ਯੱਗ 'ਚ ਆ ਕੇ ਬੈਠੋ, ਔਰ ਮੇਰੀ ਤਾਂ ਮੇਰੇ ਹਿਸਾਬ ਨਾਲ ਅਣਗਿਣਤ ਜਿਹੜੀ ਮਨੋਕਾਮਨਾ ਇੱਥੇ ਪੂਰੀਆਂ ਹੋਈਆਂ, ਮਤਲਬ ਬਿਯੋਂਡ ਮਾਈ ਵਰਡਸ, ਤੇ ਬਹੁਤ ਸ਼ਾਂਤੀ ਮਿਲਦੀ ਹੈ, ਬਹੁਤ ਖੁਸ਼ੀ।